ਨਾ ਪੁੱਛ ਨਾ ਤੂੰ, ਐਨੀ ਕਬਾੜ ਹੋਈ ਪਈ ਹੈ ਨਾ ਇਹ, ਪੁੱਛ ਨਾ ਤੂੰ। ਇਹਦਾ ਇਹਦੇ ਦਾ ਨਾ ਇੰਨਾ ਗੁੱਸਾ। ਆਹ ਵੇਖ ਲਓ ਜੀ।
ਉਹ ਕੀ ਹੋ ਗਿਆ ਬਾਂਸਲ ਜੀ?
ਉਹ ਭਾਜੀ, ਆ ਕਬਾੜ ਜੀ ਐਲਈਡੀ ਕਹਿੰਦੇ ਵੀ ਜੇ ਸਹੀ ਕਰਾ ਚੱਲੇ, ਕਹਿੰਦੇ ਪੰਜ ਹਜ਼ਾਰ ਰੁਪਏ ਦਿਓ ਜੀ। ਇਹਦਾ ਕਿਉਂ ਦਿਓ ਜੀ?
ਤੂੰ ਯਾਰ ਪੰਜ ਹਜ਼ਾਰ ਰੁਪਏ ਦੀ ਪੁਰਾਣੀ ਐਲਈਡੀ ਠੀਕ ਕਰਾਣੀ ਹੈ?
ਸਹੀ ਕਰਾਉਣ ਦਾ ਪੰਜ ਹਜ਼ਾਰ, ਇੰਨੀ ਵਾਰੀ ਅੱਗੇ ਮੱਥਾ ਮਾਰ ਲੈਣ ਦੇ ਨਾਲ ਭਾਜੀ।
ਤੈਨੂੰ ਤੈਨੂੰ ਛੇ ਹਜ਼ਾਰ ਰੁਪਏ ਦੀ ਨਵੀਂ ਐਲਈਡੀ ਦੇ ਦਿੰਨੇ ਆ, ਇੱਕ ਸਾਲ ਦੀ ਗਾਰੰਟੀ ਦੇ ਨਾਲ।
ਉਹ ਭਾਜੀ, ਛੇ ਹਜ਼ਾਰ ਰੁਪਏ ਦੀ ਨਵੀਂ ਐਲਈਡੀ ਐਵੇਂ ਕਿਵੇਂ ਜੀ?
ਹਾਂ, ਆ ਜਾ, ਦੀਵਾਲੀ ਆਫਰ,
ਇਹਦੇ ਤੇ ਤਾਂ ਮੈਂ ਇੰਨੇ ਪੈਸੇ ਲਾ ਚੁੱਕਿਆ ਨਾ ਭਾਜੀ, ਬਸ ਪੁੱਛੋ ਨਾ।
ਦੀਵਾਲੀ ਦੀਵਾਲੀ ਦੀਵਾਲੀ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਦੀਵਾਲੀ ਦੀਵਾਲੀ ਆਫਰ ਲੱਗ ਗਈ ਹੈ ਜੀ। ਹਾਂਜੀ, ਦੀਵਾਲੀ ਆਫਰ ਕਟਾਰੀਆ ਇਲੈਕਟ੍ਰੋਨਿਕਸ ਵਰਲਡ ਤੇ ਭਾਜੀ। ਪਰ ਇੱਕ ਗੱਲ ਏ, ਹੁਣ ਤੁਸੀਂ ਤਾਂ ਕਹਤਾ ਜੀ ਛੇ ਹਜ਼ਾਰ ਦੀ ਨਵੀਂ ਦੇ ਦਾਂਗੇ, ਹੁਣ ਬੱਤੀ ਇੰਚੀ ਐਲਈਡੀ ਛੇ ਹਜ਼ਾਰ ਦੀ ਤੁਸੀਂ ਦੇਣ ਲੱਗੇ ਹੋ, ਤੇ ਫਿਰ ਘਰੇ ਵੱਡੀ ਲਾਈਏ ਭਾਜੀ।
ਆ ਜਾ ਫਿਰ, ਨਵੀਆਂ ਐਲਈਡੀਆਂ ਦਿਖਾਈਏ ਤੈਨੂੰ।
ਭਾਜੀ, ਪਰ ਇੱਕ ਗੱਲ ਏ, ਪੈਸੇ ਇੱਕ ਰੁਪਏ ਨਹੀਂ ਹੈਗੇ ਮੇਰੇ ਕੋਲ।
ਕੋਈ ਗੱਲ ਨਹੀਂ, ਕਿਸ਼ਤਾਂ ਕਰ ਦਿਆਂਗੇ।
ਕਿਸ ਤਰ੍ਹਾਂ ਕਰ ਦੋਗੇ ਜੀ?
ਹਾਂ, ਬਿਲਕੁਲ ਨਹੀਂ ਲੋੜ।
ਮਤਲਬ ਪੈਸੇ ਲਿਆਉਣ ਦੀ ਕੋਈ ਲੋੜ ਨਹੀਂ? ਓ ਵਾਹ ਜੀ ਵਾਹ, ਉਹਨੇ ਇੱਕ ਰੁਪਏ ਲਿਆਉਣ ਦੀ ਵੀ ਲੋੜ ਨਹੀਂ, ਸਿੱਧਾ ਆਓ ਤੇ ਤੁਹਾਡੇ ਵਾਸਤੇ ਤੁਸੀਂ ਜੋ ਮਰਜ਼ੀ ਲੈ ਜਾਓ ਇਹਨਾਂ ਦੀ ਦੁਕਾਨ ਤੋਂ, ਜਿਹੜੀ ਚੀਜ਼ ਤੇ ਤੁਹਾਡੀ ਨਿਗਾਹ ਜਾਂਦੀ ਹੈ, ਜਿਹੜਾ ਮਰਜ਼ੀ ਸਮਾਨ ਚੱਕ ਕੇ ਲੈ ਜਾਓ, ਬਸ ਇੱਕ ਰੁਪਏ ਲਿਆਉਣ ਦੀ ਲੋੜ ਨਹੀਂ, ਤੁਹਾਨੂੰ ਇੱਥੇ ਵਿਜ਼ਿਟ ਕਰਨ ਦੀ ਲੋੜ ਹੈ। ਭਾਜੀ, ਨਾਲ ਗਿਫਟ ਜ਼ਰੂਰ ਲੈ ਕੇ ਜਾਣਾ ਦੀਵਾਲੀ ਦਾ ਮੈਂ।
ਬਿਲਕੁਲ, ਗਿਫਟ ਇੰਨੇ ਸਾਰੇ ਗਿਫਟ ਤੁਹਾਡੇ ਵਾਸਤੇ ਹੀ ਮੰਗਾਏ ਹੈ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਭਾਜੀ, ਪਹਿਲੇ ਆਪਾਂ ਗੱਲ ਕਰ ਲਈ ਐਲਈਡੀ ਦੀ, ਕੀ ਰੇਟ ਦੇ ਰਹੇ ਹੋ ਐਲਈਡੀ ਜੀ ਇਸ ਵਾਰੀ ਤੁਸੀਂ ਦੀਵਾਲੀ ਤੇ?
ਜਿਹੜੀ ਬੱਤੀ ਇੰਚ ਦੀ ਐਲਈਡੀ ਤੁਹਾਨੂੰ ਦੇਵਾਂਗੇ ਕਸਟਮਰ ਵਾਸਤੇ ਛੇ ਹਜ਼ਾਰ ਰੁਪਏ ਦੀ, ਪੰਜ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਜੀ? ਤੇ ਭਾਜੀ ਮੇਰੇ ਵਾਸਤੇ? ਤੇ ਮੇਰੇ ਵਾਸਤੇ?
ਤੇਰੇ ਵਾਸਤੇ ਵੀ ਛੇ ਹਜ਼ਾਰ ਰੁਪਏ ਦੀ।
ਕੀ ਬਾਤ ਹੈ ਜੀ। ਪਰ ਭਾਜੀ, ਕੁਛ ਤਾਂ ਲੈਸ ਕਰੋ ਇਹਦੇ ਤੋਂ।
ਨਹੀਂ, ਇਹ ਲੈਸ ਦਾ ਰੇਟ ਹੈ, ਗਿਫਟ ਦੇ ਦਿਆਂਗੇ ਜੀ।
ਫਿਰ ਨਾਲ ਗਿਫਟ ਲੈ ਕੇ ਜਾਵਾਂਗਾ। ਵਾਹ ਜੀ ਵਾਹ। ਇਹ ਭਾਜੀ, ਸਾਰੇ ਗਿਫਟ ਤੁਸੀਂ ਇਹਦੇ ਨਾਲ ਹੀ ਦੇਣੇ ਨੇ?
ਨਹੀਂ, ਇਹ ਹਰ ਚੀਜ਼ ਨਾਲ ਗਿਫਟ ਹੈ, ਵਾਸ਼ਿੰਗ ਮਸ਼ੀਨ ਨਾਲ, ਐਲਈਡੀ ਨਾਲ, ਫ੍ਰਿਜ ਨਾਲ, ਮਾਈਕ੍ਰੋਵੇਵ ਨਾਲ, ਹਰ ਚੀਜ਼ ਨਾਲ ਗਿਫਟ ਹੈ।
ਵਾਹ ਜੀ ਵਾਹ, ਵਾਹ ਜੀ ਵਾਹ। ਭਾਜੀ, ਪੁਰਾਣੀ ਐਲਈਡੀ ਵੀ ਵਿੱਚੇ ਕੱਟ ਲੋਗੇ ਕਿ ਨਹੀਂ?
ਕੱਟ ਲਾਂਗੇ ਜੀ, ਪੁਰਾਣੀ ਐਲਈਡੀ ਵੀ ਕੱਟ ਲਾਂਗੇ, ਕੱਟ ਦਾਂਗੇ।
ਉਹ ਵੀ ਕੱਟ ਦੋਗੇ? ਕੀ ਬਾਤ ਹੈ ਭਾਜੀ।
ਚਾਲੀ ਇੰਚ ਦੀ ਐਲਈਡੀ ਤੁਹਾਨੂੰ ਦੇਵਾਂਗੇ ਨੌ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਨੌ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਕਿੰਨੇ ਦੀ ਭਾਜੀ? ਲੋ ਜੀ, ਮੈਂ ਤਾਂ ਹੁਣ ਆਪਦੇ ਘਰੇ ਆਈ ਲਾਣੀ ਹੈ ਜੀ ਬੱਤੀ ਇੰਚ ਦੀ ਐਲਈਡੀ, ਉਹ ਛੋਟੀ ਐਲਈਡੀ ਹੈ, ਨਾਲੇ ਇੰਨਾ ਪੈਸਾ ਉਹਦੇ ਤੇ ਖਰਚ ਕਰਤਾ, ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਸੀ। ਭਾਜੀ ਨੇ ਆ ਕੇ ਖੁਸ਼ ਕਰਤਾ ਜੀ ਦਿਲ, ਭਾਜੀ ਪੂਰਾ ਖੁਸ਼ ਹੋ ਗਿਆ ਤੁਹਾਨੂੰ ਮਿਲ ਕੇ
ਹੁਣ ਤੁਹਾਨੂੰ ਇਸ ਤੋਂ ਇਲਾਵਾ ਆਫਰ ਦਿੰਨੇ ਆ, ਸਾਡੇ ਕੋਲ L E D Sony, king of television, Sony, Samsung, Toshiba, Acer, M I.
ਜੀ। ਜੀ ਭਾਜੀ, ਇਹ ਕਿਹੜੀ ਐਲਈਡੀ? ਇੰਨੀ ਵੱਡੀ ਐਲਈਡੀ, ਉਸ ਤੋਂ ਵੀ ਵੱਡੀ ਐਲਈਡੀ ਭਾਜੀ।
ਪਚੱਤਰ ਇੰਚ ਦੀ ਐਲਈਡੀ, ਬੱਤੀ ਇੰਚ ਤੋਂ ਲੈ ਕੇ ਪਚੱਤਰ ਇੰਚ ਦੀ ਐਲਈਡੀ ਡਿਸਪਲੇ ਹੈ।
ਇਹ ਤਾਂ ਭਾਜੀ, ਇਹ ਤਾਂ ਕਿਆ ਬਾਤ ਹੈ ਜੀ। ਤੁਸੀਂ ਆਹ ਵੇਖੋ ਜੀ, ਇੰਨੀ ਵੱਲੀ ਵੱਡੀ ਐਲਈਡੀ ਭਾਜੀ, ਇਹ ਤਾਂ ਘਰ ਦੇ ਸਾਰੇ ਮਤਲਬ ਥੀਏਟਰ ਹੀ ਬਣ ਜਾਏਗਾ ਜੀ।
ਬਿਲਕੁਲ ਥੀਏਟਰ ਬਣ ਜਾਏਗਾ। Cinema is coming home.
ਵਾਹ ਜੀ
ਸੋਨੀ ਦੀ ਐਲਈਡੀ ਤਿੰਨ ਸਾਲ ਦੀ ਕੰਪਲੀਟ ਗਾਰੰਟੀ ਦੇ ਨਾਲ, ਅਠਾਰਾਂ ਸੌ ਉਣੰਜਾ ਰੁਪਏ ਦੀ ਕਿਸ਼ਤ, ਕੋਈ ਡਾਊਨ ਪੇਮੈਂਟ ਨਹੀਂ, ਕੋਈ ਪ੍ਰੋਸੈਸਿੰਗ ਫੀਸ ਨਹੀਂ, ਕੋਈ ਕਾਰਡ ਦਾ ਖਰਚਾ ਨਹੀਂ, ਸਿਰਫ ਅਠਾਰਾਂ ਸੌ ਉਣੰਜਾ ਰੁਪਏ ਦੀ ਕਿਸ਼ਤ।
ਸਿਰਫ
ਅਠਾਰਾਂ ਸੌ ਉਣੰਜਾ ਰੁਪਏ ਦੀ ਕਿਸ਼ਤ।
ਤੇ ਕਿੰਨੇ ਰੁਪਏ ਦੀ ਦੇਣ ਜਾ ਰਹੇ ਹੋ ਵੈਸੇ?
ਇਹ ਐਲਈਡੀ ਤੁਹਾਨੂੰ ਦੇ ਦਿਆਂਗੇ ਜੀ ਛੱਤੀ ਹਜ਼ਾਰ ਪੰਜ ਸੌ ਰੁਪਏ ਦੀ।
ਨਾਲ ਬਿੱਲ ਭਾਜੀ?
ਪੱਕਾ ਬਿੱਲ, ਤਿੰਨ ਸਾਲ ਦੀ ਗਾਰੰਟੀ।
ਤਾਂ ਲੋ ਜੀ, ਐਲਈਡੀ ਤੇ ਜਿਹੜੀ ਕਿ ਤਿੰਨ ਸਾਲ ਦੀ ਗਾਰੰਟੀ ਮਿਲ ਰਹੀ ਹੈ, ਸਿਰਫ ਅਠਾਰਾਂ ਸੌ ਉਣੰਜਾ ਰੁਪਏ ਦੇ ਵਿੱਚ ਜਿਹੜੀ ਕਿ ਐਲਈਡੀ ਮਿਲਣ ਜਾ ਰਹੀ ਹੈ ਜੀ।
ਜਾ।
ਹਾਂਜੀ ਭਾਜੀ, ਅੱਗੇ ਆਪਾਂ ਗੱਲ ਕਰ ਲਈਏ ਰੈਫਰੀਜਰੇਟਰ ਦੀ।
ਰੈਫਰੀਜਰੇਟਰ ਦੇ ਦਿਆਂਗੇ ਜੀ। ਆ ਸਕੀਮ ਵਿੱਚ ਰੈਫਰੀਜਰੇਟਰ ਦਿੱਤਾ ਹੈ। ਕੋਈ ਵਿਆਹ ਸ਼ਾਦੀ ਵਾਲਾ ਕਸਟਮਰ ਆਂਦਾ ਹੈ, ਉਹਨੂੰ ਤਿੰਨ ਚੀਜ਼ਾਂ, ਇੱਕ ਵਾਸ਼ਿੰਗ ਮਸ਼ੀਨ, ਇੱਕ ਫ੍ਰਿਜ ਤੇ ਇੱਕ ਐਲਈਡੀ, ਪੱਚੀ ਹਜ਼ਾਰ ਨੌ ਸੌ ਨੱਬੇ।
ਵਾਹ ਜੀ ਵਾਹ।
ਪੱਚੀ ਹਜ਼ਾਰ ਨੌ ਸੌ ਨੱਬੇ ਰੁਪਏ ਚ ਜਿਹਨੇ ਵਿਆਹ ਸ਼ਾਦੀ ਕਰਨੀ ਹੈ, ਉਹਦੇ ਵਾਸਤੇ ਪੱਚੀ ਹਜ਼ਾਰ ਨੌ ਸੌ ਨੱਬੇ ਚ ਤਿੰਨ ਚੀਜ਼ਾਂ, ਨਾਲ ਇਹਦੇ ਗਿਫਟ।
ਭਾਜੀ, ਇਹ ਕੀ ਚੀਜ਼ ਹੈ?
ਇਹ ਸਮਾਰਟ ਵਾਚ ਹੈ ਜੀ।
ਇਹ ਵੀ ਫ੍ਰੀ ਦੇ ਰਹੇ ਹੋ ਜੀ?
ਬਿਲਕੁਲ ਗਿਫਟ ਹੈ ਜੀ।
ਵਾਹ ਜੀ ਵਾਹ।
ਕੋਈ ਕਸਟਮਰ ਤਰਤਾਲੀ ਇੰਚੀ ਐਲਈਡੀ ਲੈਂਦਾ ਹੈ, ਉਹਦੇ ਨਾਲ ਉਹਨੂੰ ਸਮਾਰਟ ਵਾਚ ਫ੍ਰੀ ਮਿਲੇਗੀ।
ਤਾਂ ਲੋ ਜੀ, ਕਟਾਰੀਆ ਇਲੈਕਟ੍ਰੋਨਿਕਸ ਵਰਲਡ ਵਾਲਿਆਂ ਨੇ ਜਿਹੜਾ ਕਿ ਧਮਾਕੇ ਧਮਾਕੇ ਪਾਤੇ ਨੇ ਦੀਵਾਲੀ ਤੇ, ਜਿਹੜੇ ਕਿ ਆਫਰਾਂ ਹੀ ਆਫਰਾਂ ਦੇ ਦਿੱਤੀਆਂ ਜੀ। ਤੁਸੀਂ ਆਓਗੇ, ਵਿਜ਼ਿਟ ਕਰੋਗੇ। ਭਾਜੀ, ਆਣਾ ਕਿੱਥੇ ਹੈ?
ਕੈਨਰਾ ਬੈਂਕ ਤੇ ਯੂਨੀਅਨ ਬੈਂਕ ਦੇ ਵਿੱਚ ਕਟਾਰੀਆ ਇਲੈਕਟ੍ਰੋਨਿਕਸ ਵਰਲਡ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਇਕਾਨਵੇਂ ਨੌਂ ਤਿਰਾਨਵੇਂ।
ਇਹਨਾਂ ਦਾ ਦਾਅਵਾ ਹੈ ਜੀ, ਇਹਨਾਂ ਦੇ ਇਹਨਾਂ ਤੋਂ ਸਸਤੇ ਰੇਟ ਕੋਈ ਨਹੀਂ ਦੇ ਸਕਦਾ ਤੇ ਇੰਨੇ ਗਿਫਟ ਨਾਲ ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ। ਵੋਚ, ਸਮਾਰਟ ਵੋਚਿਸ ਤੱਕ ਤੁਹਾਨੂੰ ਗਿਫਟ ਦੇ ਵਿੱਚ ਮਿਲ ਰਹੀ ਹੈ। ਭਾਜੀ, ਅਸੀਂ ਵੀਡੀਓ ਵੀਡੀਓ ਨੂੰ ਸ਼ੇਅਰ ਕਰਨ ਵਾਲੇ ਨੂੰ ਹਮੇਸ਼ਾ
ਉਹਨੂੰ ਵੀ ਹਰ ਵਾਰੀ ਗਿਫਟ ਮਿਲਦਾ ਹੈ। ਇਸ ਵਾਰੀ ਉਹਨੂੰ ਜਿਹੜਾ ਸ਼ੇਅਰ ਕਰਕੇ ਆਏਗਾ, ਸਕਰੀਨਸ਼ਾਟ ਲੈ ਕੇ ਆਏਗਾ, ਉਹਨੂੰ ਸੌ ਪਰਸੈਂਟ ਗਿਫਟ ਮਿਲੇਗਾ।
ਵਾਹ ਜੀ ਵਾਹ। ਜਿਹੜਾ ਵੀ ਸਾਡਾ ਵਿਊਅਰ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਆਏਗਾ ਤੇ ਇਹਨਾਂ ਨੂੰ ਦਿਖਾਏਗਾ, ਉਹਨੂੰ ਵੀ ਜਿਹੜਾ ਕਿ ਇੱਕ ਗਿਫਟ ਤੁਹਾਨੂੰ ਮਿਲੇਗਾ ਹੀ ਮਿਲੇਗਾ।
ਅਗਰ ਉਹ ਕਸਟਮਰ ਪਰਚੇਜ਼ ਨਹੀਂ ਕਰਦਾ ਤਾਂ ਵੀ ਗਿਫਟ ਮਿਲੇਗਾ।
ਵਾਹ ਜੀ ਵਾਹ, ਇਹ ਤਾਂ ਭਾਜੀ ਨੇ ਬਹੁਤ ਵੱਡੀ ਗੱਲ ਕਹਿਤੀ। ਜੇਕਰ ਤੁਸੀਂ ਇੱਥੇ ਕੁਝ ਵੀ ਨਹੀਂ ਵੇਖ ਲੈਂਦੇ, ਪਰ ਜੇਕਰ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਦੇ ਹੋ ਤੇ ਇਹਨਾਂ ਨੂੰ ਦਿਖਾਉਂਦੇ ਹੋ ਕਿ ਅਸੀਂ ਵੀਡੀਓ ਸ਼ੇਅਰ ਕੀਤੀ ਹੈ, ਤਾਂ ਹੀ ਮਿਲੇਗਾ, ਘਰ ਬੈਠੇ ਨਹੀਂ ਮਿਲੇਗਾ। ਹਾਂਜੀ ਭਾਜੀ।
ਕਸਟਮਰ ਦੀ ਡਿਮਾਂਡ ਹੁੰਦੀ ਹੈ ਪਚਪਨ ਇੰਚ ਐਲਈਡੀ, ਪਚਵੰਜਾ ਇੰਚ ਐਲਈਡੀ। ਤੁਹਾਨੂੰ ਕਸਟਮਰ ਕਹਿੰਦਾ ਹੈ ਮੈਨੂੰ ਤਰਤਾਲੀ ਨਹੀਂ ਚਾਹੀਦੀ, ਪੰਜਾਹ ਨਹੀਂ ਚਾਹੀਦੀ, ਪਚਵੰਜਾ ਇੰਚ ਐਲਈਡੀ ਇਕੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਦੋ ਸਾਲ ਦੀ ਗਾਰੰਟੀ।
ਕਿੰਨੇ ਦੀ? ਇਕੱਤੀ ਹਜ਼ਾਰ ਵਾਹ ਜੀ ਵਾਹ, ਇਕੱਤੀ ਹਜ਼ਾਰ ਨੌ ਸੌ ਨੱਬੇ, ਨਾਲੇ ਦੋ ਸਾਲ ਦੀ ਗਾਰੰਟੀ ਜੀ, ਦੋ ਸਾਲ ਦੀ ਗਾਰੰਟੀ।
ਨੌ ਸੌ ਨੱਬੇ ਰੁਪਏ।
ਕਟਾਰੀਆ ਵਾ- ਭਾਜੀ ਨੇ ਤਾਂ ਇਸ ਵਾਰੀ ਦਿਲ ਵੱਡਾ ਕਰਤਾ ਜੀ, ਦਿਲ ਖੋਲਤਾ ਹੈ। ਭਾਜੀ, ਕਿਵੇਂ ਮਨ ਚ ਆਇਆ ਵੀ ਇੰਨੇ ਸਸਤੇ ਰੇਟ ਕਰਦਾ ਜੀ?
ਜੀਐਸਟੀ ਘਟਿਆ ਜੀ।
ਵਾਹ ਜੀ ਵਾਹ।
ਕੰਪਨੀਆਂ ਨੇ ਆਫਰਾਂ ਦਿੱਤੀਆਂ, ਅਸੀਂ ਵੀ ਆਫਰਾਂ ਦਿੱਤੀਆਂ।
ਕੀ ਬਾਤ ਹੈ ਜੀ।
ਪਚੱਤਰ ਇੰਚ ਦੀ ਐਲਈਡੀ ਉਨਾਹਠ ਹਜ਼ਾਰ ਨੌ ਸੌ ਨੱਬੇ ਰੁਪਏ।
ਪਚੱਤਰ ਇੰਚ ਦੀ ਐਲਈਡੀ ਉਨਾਹਠ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਕਸਟਮਰ ਦੀ ਡਿਮਾਂਡ ਲੱਖ ਰੁਪਏ ਦੀ ਐਲਈਡੀ, ਡੇਢ ਲੱਖ ਦੀ ਨਹੀਂ।
ਸਿਰਫ ਉਨਾਹਠ ਹਜ਼ਾਰ ਨੌਂ ਸੌ ਨੱਬੇ ਰੁਪਏ ਦੀ ਐਲਈਡੀ।
ਤਾਂ ਲੋ ਜੀ, ਹੁਣ ਲੱਖ ਦੀ ਨਹੀਂ, ਨੱਬੇ ਹਜ਼ਾਰ ਦੀ ਨਹੀਂ, ਅੱਸੀ ਹਜ਼ਾਰ ਦੀ ਵੀ ਨਹੀਂ, ਸੱਤਰ ਹਜ਼ਾਰ ਵੀ ਦੀ ਨਹੀਂ, ਉਨਾਹਠ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਤੁਹਾਨੂੰ ਐਲਈਡੀ ਮਿਲ ਰਹੀ ਹੈ ਜੀ।
ਪਚੱਤਰ ਇੰਚ ਦੀ।
ਕਿੱਥੋਂ ਮਿਲੇਗੀ? ਸਿਰਫ ਕਟਾਰੀਆ ਭਾਜੀ ਕੋਲ ਹੀ ਮਿਲਣੀ ਹੈ, ਕਟਾਰੀਆ ਇਲੈਕਟ੍ਰੋਨਿਕਸ ਵਰਲਡ ਤੇ ਹੀ ਮਿਲਣੀ ਹੈ ਇਹ ਐਲਈਡੀ। ਐਨੇ ਸਸਤੇ ਰੇਟ ਕਿੱਥੇ ਨਹੀਂ ਮਿਲਨੇ, ਸਿਰਫ ਭਾਜੀ ਕੋਲ ਹੀ ਮਿਲਨੇ। ਭਾਜੀ, ਇਹ ਵਾਸ਼ਿੰਗ ਮਸ਼ੀਨ ਦੀ ਗੱਲ ਕਰ ਲਈਏ ਜੀ।
ਵਾਸ਼ਿੰਗ ਮਸ਼ੀਨ ਦੀ ਗੱਲ ਕਰੋ ਜੀ, ਸਾਡੇ ਕੋਲ L G, Samsung, Godrej, Whirlpool, ਇਹ ਚਾਰ ਕੰਪਨੀਆਂ ਦੇ ਮਸ਼ੀਨਾਂ ਮਿਲਣਗੀਆਂ। ਤੁਸੀਂ ਦੇਖੋ, ਸੈਮੀ, ਫੁੱਲੀ ਸਾਰਾ ਕੁਝ ਮਿਲ ਜਾਏਗਾ।
ਜੀ।
ਫੁੱਲੀ ਆਟੋਮੈਟਿਕ ਦੀ ਮਸ਼ੀਨ ਸ਼ੁਰੂ ਹੋ ਜਾਏਗੀ ਤੁਹਾਡੀ, ਸੈਮੀ ਆਟੋਮੈਟਿਕ ਮਸ਼ੀਨ ਸ਼ੁਰੂ ਹੋ ਜਾਏਗੀ ਜੀ ਚੁਰਾਸੀ ਸੌ ਨੱਬੇ ਰੁਪਏ ਦੀ।
ਭਾਜੀ ਇਹ
ਅੱਠ ਹਜ਼ਾਰ ਚਾਰ ਸੌ ਨੱਬੇ ਰੁਪਏ ਦੀ ਮਸ਼ੀਨ।
ਵਾਹ ਜੀ ਵਾਹ ਭਾਜੀ, ਇੰਨੇ ਸਸਤੇ ਰੇਟ ਜੀ, ਚੁਰਾਸੀ ਸੌ ਰੁਪਏ ਦੇ ਅੱਜ ਕੱਲ ਆਂਦਾ ਕੀ ਹੈ ਜੀ? ਅੱਠ
ਚੁਰਾਸੀ ਸੌ ਨੱਬੇ ਰੁਪਏ ਦੀ ਮਸ਼ੀਨ ਦੇ ਦਿਆਂਗੇ, ਗਿਆਰਾਂ ਹਜ਼ਾਰ ਦੋ ਸੌ ਰੁਪਏ ਦਾ ਫ੍ਰਿਜ ਦੇ ਦਾਂਗੇ।
ਕਿੰਨੇ ਦਾ ਜੀ?
ਗਿਆਰਾਂ ਹਜ਼ਾਰ ਦੋ ਸੌ ਰੁਪਏ ਦਾ ਫ੍ਰਿਜ ਸਟਾਰਟ ਹੈ।
ਲੋ ਜੀ ਲੋ, ਗਿਆਰਾਂ ਹਜ਼ਾਰ ਦੋ ਸੌ ਰੁਪਏ ਦਾ ਫ੍ਰਿਜ ਦੇ ਰਹੇ ਨੇ, ਨਾਲ ਜਿਹੜੇ ਕਿ ਪੰਜ ਸੌ ਹਜ਼ਾਰ ਵਾਲੇ ਜਿਹੜੇ ਕਿ ਗਿਫਟ ਵੀ ਨਾਲ ਦੇ ਰਹੇ ਨੇ ਜੀ। ਹਾਂ, ਸਹੀ ਸੁਣ ਰਹੇ ਹੋ ਭਾਜੀ, ਇਹਨੇ ਤੇ ਵੀ ਫਾਈਨਾਂਸ ਹੋ ਜਾਏਗਾ?
ਅੱਠ ਸੌ ਨੱਬੇ ਰੁਪਏ ਦੀ ਕਿਸ਼ਤ।
ਕਿੰਨੇ ਦੀ ਜੀ?
ਅੱਠ ਸੌ ਨੱਬੇ ਰੁਪਏ ਦੀ।
ਲੋ ਜੀ, ਸਿਰਫ ਅੱਠ ਸੌ ਨੱਬੇ ਰੁਪਏ ਲਿਆਣੇ ਨੇ ਤੇ ਆਪਦੇ ਘਰੇ ਸਮਾਨ ਲੈ ਜਾਣਾ ਦੀਵਾਲੀ ਤੇ।
ਅੱਠ ਸੌ ਨੱਬੇ ਵੀ ਨਹੀਂ ਲਿਆਣਾ, ਪੈਸੇ ਲੈਣੇ ਹੀ ਨਹੀਂ।
ਕਿਆ ਬਾਤ ਹੈ ਜੀ, ਇਹ ਤਾਂ ਬਹੁਤ ਵੱਡੀ ਗੱਲ ਕਹਤੀ, ਪੈਸੇ ਨਹੀਂ ਲੈਣੇ, ਸਿਰਫ ਆਪਦੀ ਘਰ ਵਾਲੀ ਨੂੰ ਖੁਸ਼ ਕਰੋ ਜੀ ਘਰੇ ਸਮਾਨ ਲੈ ਜਾ ਕੇ। ਕਿਆ ਬਾਤ ਹੈ ਜੀ ਭਾਜੀ। ਭਾਜੀ, ਏਸੀ ਦੀ ਗੱਲ ਕਰ ਲਈਏ।
ਏਸੀ ਤੇ ਇੰਨਾ ਜ਼ਿਆਦਾ ਡਿਸਕਾਊਂਟ ਹੋਇਆ ਹੋਇਆ ਹੈ, ਜੀਐਸਟੀ ਘਟਣ ਤੋਂ ਬਾਅਦ ਕੰਪਨੀਆਂ ਨੇ ਵੀ ਸਪੋਰਟ ਪਾ ਕੇ ਜਿਹੜਾ ਏਸੀ ਤੁਹਾਨੂੰ ਇਕੱਤੀ ਬੱਤੀ ਹਜ਼ਾਰ ਰੁਪਏ ਦਾ ਮਿਲ ਰਿਹਾ ਸੀ, ਅੱਜ ਅਠਾਈ ਹਜ਼ਾਰ ਪੰਜ ਸੌ ਰੁਪਏ ਦਾ ਮਿਲ ਰਿਹਾ ਹੈ।
ਵਾਹ ਜੀ ਵਾਹ, ਸਿਰਫ ਜਿਹੜਾ ਕਿ ਤੁਹਾਨੂੰ ਬੱਤੀ ਹਜ਼ਾਰ ਰੁਪਏ ਦਾ ਏਸੀ ਮਿਲ ਰਿਹਾ ਸੀ, ਉਹ ਜੀਐਸਟੀ ਕਮ ਹੋਣ ਦੇ ਕਾਰਨ ਤੁਹਾਨੂੰ ਅਠਾਈ ਹਜ਼ਾਰ ਚਾਰ ਸੌ ਨੱਬੇ ਰੁਪਏ ਦਾ ਮਿਲ ਰਿਹਾ।
ਚਾਰ ਸੌ ਨੱਬੇ ਰੁਪਏ ਦਾ।
ਪਰ ਕਿੱਥੋਂ ਮਿਲਣਾ ਭਾਜੀ?
ਕਟਾਰੀਆ ਇਲੈਕਟ੍ਰੋਨਿਕਸ ਵਰਲਡ, ਕੈਨਰਾ ਬੈਂਕ ਤੇ ਯੂਨੀਅਨ ਬੈਂਕ ਦੇ ਵਿੱਚ।
ਜੀ। ਹੋਰ
ਕਸਟਮਰ ਆਮ ਕੰਪਲੇਂਟ ਕਰਦਾ ਹੈ, ਸਾਡੇ ਕੋਲ ਕ੍ਰੈਡਿਟ ਕਾਰਡ ਨਹੀਂ ਹੈਗਾ, ਸਾਡੇ ਕੋਲ ਫਾਈਨੈਂਸ ਨਹੀਂ ਕਰਾਣਾ। ਅਸੀਂ ਸੋਨੀ ਦੀ ਐਲਈਡੀ ਤੇ ਕੈਸ਼ਬੈਕ ਦੇ ਦੇਵਾਂਗੇ ਗੂਗਲ ਪੇ ਤੇ। ਪਹਿਲੀ ਵਾਰੀ ਹੋਇਆ ਹੈ ਗੂਗਲ ਪੇ ਤੇ ਕੈਸ਼ਬੈਕ।
ਗੂਗਲ ਪੇ ਤੇ ਕੈਸ਼ਬੈਕ? ਐਵੇਂ ਕਿਵੇਂ ਭਾਜੀ, ਐਵੇਂ ਕਿਵੇਂ ਜੀ?
ਹਾਂਜੀ, ਗੂਗਲ ਪੇ ਤੇ ਕੈਸ਼ਬੈਕ। ਕੰਪਨੀ ਨੇ ਸਕੀਮ ਦਿੱਤੀ ਹੈ ਜੀ, ਪਚਵੰਜਾ ਇੰਚ ਦੀ ਐਲਈਡੀ ਤੇ ਤਿੰਨ ਹਜ਼ਾਰ ਰੁਪਏ ਕੈਸ਼ਬੈਕ ਗੂਗਲ ਪੇ ਤੇ।
ਵਾਹ, ਪਚਵੰਜਾ ਇੰਚ ਦੀ ਐਲਈਡੀ ਤੇ ਤਿੰਨ ਹਜ਼ਾਰ ਰੁਪਏ ਦਾ ਕੈਸ਼ਬੈਕ ਜੀ। ਹਾਂ, ਨਾਲ ਗਿਫਟ ਵੀ। ਸ਼ੇਅਰ ਕਰਕੇ ਆ ਜਾਓ ਜੀ ਤੇ ਗਿਫਟ ਵੀ ਲੈ ਜਾਓ ਨਾਲ।
ਗੂਗਲ ਪੇ ਤੇ ਤਿੰਨ ਹਜ਼ਾਰ ਰੁਪਏ ਦਾ ਕੈਸ਼ਬੈਕ।
ਵਾਹ ਜੀ ਵਾਹ, ਵਾਹ ਜੀ ਵਾਹ। ਭਾਜੀ, ਸਾਊਂਡ ਸਿਸਟਮ ਵੀ ਆਪਣੇ ਕੋਲ ਹੈ ਜੀ?
ਬਹੁਤ
ਕੀ ਬਾਤ ਹੈ ਜੀ।
ਸਾਊਂਡ ਸਿਸਟਮ ਸਾਡੇ ਕੋਲ ਸ਼ੁਰੂ ਹੋ ਜਾਏਗਾ ਜੀ, ਸੋਨੀ, ਮੀਵੀ, ਬੋਟ।
ਉਹ ਭਾਜੀ, ਇਹ ਕਿਹੜੀ ਮਸ਼ੀਨ ਹੈ?
ਇਹ ਹੈ ਜੀ ਫਰੰਟ ਲੋਡ ਵਾਸ਼ਿੰਗ ਮਸ਼ੀਨ, ਤੁਹਾਡੇ ਲਈ ਇਹ ਲੈ ਕੇ ਆਇਆ। ਵਾਸ਼ਿੰਗ ਮਸ਼ੀਨ ਸੱਤਰ ਤੋਂ ਅੱਸੀ ਪਰਸੈਂਟ ਕੱਪੜਾ ਸੁਕਾਉਂਦੀ ਹੈ। ਇਹ ਵਾਸ਼ਿੰਗ ਮਸ਼ੀਨ ਜੋ ਤੁਹਾਡੇ ਲਈ ਐਤਕੀ ਲੈ ਕੇ ਆਇਆ, ਇਹ ਤੁਹਾਡਾ ਹੰਡਰਡ ਪਰਸੈਂਟ ਕੱਪੜਾ ਸੁਕਾ ਕੇ ਦੇਊਗੀ। ਕੱਪੜੇ ਨੂੰ ਕੱਢਣ ਤੋਂ ਬਾਅਦ ਵੀ ਪ੍ਰੈਸ ਕਰਨ ਦੀ ਲੋੜ ਨਹੀਂ ਹੈਗੀ, ਰਿੰਕਲ ਫ੍ਰੀ ਕੱਪੜਾ ਨਿਕਲੂ, ਕੋਈ ਵੱਟ ਨਹੀਂ, ਕੋਈ ਕੋਈ ਵੀ ਲੋੜ ਨਹੀਂ ਸਰ।
ਮਤਲਬ ਹੁਣ ਸੁਕਾਉਣ ਦੀ ਲੋੜ ਨਹੀਂ ਧੁੱਪ ਦੇ ਵਿੱਚ। ਉਹ ਵਾਹ ਜੀ ਵਾਹ, ਇਹ ਤਾਂ ਕੰਮ ਹੀ ਬੜਾ ਸੌਖਾ ਹੋ ਗਿਆ। ਸਰਦੀਆਂ ਦੇ ਵਿੱਚ ਆਪਾਂ ਧੁੱਪ ਦਾ ਵੇਟ ਕਰਦੇ ਆਂ ਵੀ ਧੁੱਪ ਆਏਗੀ ਤਾਂ ਆਪਾਂ ਕੱਪੜਾ ਸੁਕਾਵਾਂਗੇ ਤਾਂ ਸੁੱਕੇਗਾ ਜੀ, ਤਿੰਨ ਤਿੰਨ ਦਿਨ ਕੱਪੜੇ ਨਹੀਂ ਸੁੱਕਦੇ।
ਹਾਂਜੀ ਹਾਂਜੀ ਹਾਂਜੀ
ਹੁਣ ਲਓ ਜੀ, ਟੈਕਨੋਲੋਜੀ ਨੇ ਇੰਨਾ ਡਿਵੈਲਪ ਕਰ ਲਿਆ ਹੁਣ ਜਿਹੜਾ ਕਿ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਕੱਪੜਾ ਪ੍ਰੈਸ ਹੋ ਕੇ ਵੀ ਨਿਕਲੇਗਾ, ਪ੍ਰੈਸ ਕਰਨ ਦੀ ਵੀ ਲੋੜ ਨਹੀਂ। ਬਹੁਤ ਵੱਡੀ ਵਧੀਆ ਜਿਹੜੀ ਕਿ ਭਾਜੀ ਇਹਦੀ ਕੋਈ ਗਾਰੰਟੀ ਵੀ ਹੁੰਦੀ ਹੈ?
ਇਹਦੀ ਗਾਰੰਟੀ ਮਿਲ ਜੂਗੀ ਤੁਹਾਨੂੰ, ਇੱਕ ਦੋ ਸਾਲ ਦੀ ਫੁੱਲ ਵਾਰੰਟੀ ਮਿਲ ਜੂਗੀ ਤੇ ਵੀਹ ਸਾਲ ਦੀ ਇਹਦੀ ਮੋਟਰ ਦੀ ਵਾਰੰਟੀ ਮਿਲ ਜੂਗੀ।
ਜੀ ਜੀ ਭਾਜੀ, ਕਿੰਨੇ ਰੁਪਏ ਲੈ ਕੇ ਆਣੇ ਪੈਣੇ ਇਹਦੇ ਵਾਸਤੇ?
ਇਹ ਸਰ ਤੁਸੀਂ ਸਿਰਫ ਉੱਨੀ ਸੌ ਨੱਬੇ ਰੁਪਏ ਲੈ ਕੇ ਆਣੇ ਆ ਤੇ ਮਸ਼ੀਨ ਆਪਦੀ ਘਰੇ ਲੈ ਜਾਓ।
ਉਹ ਵਾਹ ਜੀ ਵਾਹ, ਜਿੰਨੀ ਵੀ ਮਸ਼ੀਨਾਂ ਵੇਖ ਰਹੇ ਹੋ ਸਿਰਫ ਉੱਨੀ ਸੌ ਨੱਬੇ ਰੁਪਏ ਲੈ ਕੇ ਆਓ ਤੇ ਮਸ਼ੀਨ ਆਪਦੇ ਘਰੇ ਲੈ ਜਾਓ ਜੀ। ਜੀ ਹਾਂ, ਹੁਣ ਜਿਹੜਾ ਕਿ ਖੁਸ਼ ਰੱਖਣਾ ਹੈ ਜੀ, ਹਰ ਦੀਵਾਲੀ ਤੇ ਆਪਾਂ ਕੋਈ ਨਾ ਕੋਈ ਨਵੀਂ ਚੀਜ਼ ਘਰੇ ਲੈ ਕੇ ਜਾਂਦੇ ਹਾਂ ਤੇ ਇਸ ਵਾਰੀ ਤੁਸੀਂ ਇਹੀ ਮਸ਼ੀਨ ਲੈ ਜਾਓ ਜੀ। ਨਾ ਉਹਨੂੰ ਕੋਈ ਸੁਕਾਉਣ ਦੀ ਦਿੱਕਤ, ਨਾ ਕੋਈ ਪ੍ਰੈਸ ਕਰਨ ਦੀ ਦਿੱਕਤ, ਸਿਰਫ ਉੱਨੀ ਸੌ ਨੱਬੇ ਰੁਪਏ ਲੈ ਕੇ ਆਓ ਤੇ ਮਸ਼ੀਨ ਆਪਣੇ ਘਰੇ ਲੈ ਜਾਓ। ਕੀ ਕਹਿਣਾ ਚਾਹੋਗੇ ਸਾਡੇ ਵਿਊਅਰਸ ਲਈ?
ਤੁਹਾਡੇ ਵਿਊਅਰਸ ਲਈ ਮੇਰੇ ਵੀਡੀਓ ਨੂੰ ਸ਼ੇਅਰ ਕਰਕੇ ਆਓ, ਮੇਰੇ ਪੇਜ ਨੂੰ ਫੋਲੋ ਕਰਕੇ ਆਓ, ਆਰਬੀ ਲਾਈਵ ਦੇ ਪੇਜ ਨੂੰ ਫੋਲੋ ਕਰਕੇ ਆਓ, ਤੇ ਅਗਰ ਤੁਸੀਂ ਕੋਈ ਵੀ ਪ੍ਰੋਡਕਟ ਨਹੀਂ ਵੀ ਲੈਣਾ ਚਾਹੁੰਦੇ ਤਾਂ ਵੀ ਤੁਹਾਨੂੰ ਗਿਫਟ ਜ਼ਰੂਰ ਮਿਲੇਗਾ। ਇੱਕ ਵਾਰੀ ਆ ਕੇ ਵਿਜ਼ਿਟ ਕਰੋ, ਦੀਵਾਲੀ ਸਕੀਮ ਦਾ ਫਾਇਦਾ ਉਠਾਓ, ਜੋ ਇਸ ਟਾਈਮ ਸਕੀਮ ਨੇ ਕਦੇ ਵੀ ਨਹੀਂ ਮਿਲਦੀਆਂ ਹੁੰਦੀਆਂ। ਜੋ ਦੀਵਾਲੀ ਤੇ ਮਿਲਦਾ ਉਹ ਕਦੇ ਵੀ ਨਹੀਂ ਮਿਲਦਾ।
ਤਾਂ ਲੋ ਜੀ, ਮੈਂ ਇੱਕ ਵਾਰੀ ਫੇਰ ਦੱਸਦਾ, ਜਿਹੜਾ ਵੀ ਸਾਡਾ ਵਿਊਅਰ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਏਗਾ ਤੇ ਇਹਨਾਂ ਦੇ ਪੇਜ ਨੂੰ ਫੋਲੋ ਕਰਕੇ ਆਏਗਾ, ਉਹਨਾਂ ਸਭ ਦੇ ਲਈ ਜਿਹੜੇ ਕਿ ਇਹ ਹੀ ਨਹੀਂ ਗਿਫਟ ਹੈਗੇ, ਬਹੁਤ ਗਿਫਟ ਭਾਜੀ ਵੱਲੋਂ ਰੱਖੇ ਗਏ ਨੇ। ਚਾਹੇ ਤੁਸੀਂ ਇੱਥੋਂ ਖਰੀਦਦਾਰੀ ਨਹੀਂ ਕਰਨੀ ਤਾਂ ਵੀ ਤੁਸੀਂ ਇਹ ਗਿਫਟ ਆ ਕੇ ਲੈ ਲੈ ਕੇ ਜਾ ਸਕਦੇ ਹੋ। ਤਾਂ ਜਲਦੀ ਤੋਂ ਜਲਦੀ ਤੁਹਾਡੇ ਲਈ ਜਿਹੜਾ ਕਿ ਭਾਜੀ ਨੇ ਬਹੁਤ ਵੱਡੀ ਵੱਡੀ ਆਫਰ ਜਿਹੜੀ ਕਿ ਲਗਾ ਛੱਡੀ ਹੈ, ਤਾਂ ਜਰੂਰ ਵਿਜ਼ਿਟ ਕਰੋ। ਇੱਕ ਵਾਰੀ ਐਡਰੈਸ ਦੱਸਦਾ, ਕੈਨਰਾ ਬੈਂਕ ਦੇ ਇੱਕਦਮ ਨਾਲ ਜਿਹੜਾ ਕਿ ਇਹਨਾਂ ਦਾ ਸ਼ੋਰੂਮ ਬਣਿਆ ਕਟਾਰੀਆ ਇਲੈਕਟ੍ਰੋਨਿਕਸ ਵਰਲਡ ਦਾ। ਤਾਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਪਹੁੰਚ ਜਾਓ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB Live Media, ਤੁਹਾਡਾ ਆਪਣਾ ਚੈਨਲ।